ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਰਾ ਹਲਕਾ ਜਿਵੇਂ ਸੇਕੋ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਆਕਾਲੀ ਦਲ ਦਾ ਹੈੱਡਕੁਆਰਟਰ ਹੁੰਦਾ ਜੀਰਾ ਤੇ ਧਰਮਕੋਟ ਮੈਨੂੰ ਯਾਦ ਹੈ ਜਦੋਂ ਸਰ ਜ਼ੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ ਅਬੋਰ ਸਾਈਡ ਤੋਂ ਹਾਰਦੇ ਆਉਂਦੇ ਤੇ ਜਦੋਂ ਜੀਰਾ ਧਰਮਕੋਟ ਪਹੁੰਚਦੇ ਇਹਦੀ 35 35000 ਦੀ ਛਲਮ ਲੱਗਦੀ ਸੀ ਉਦੋਂ ਇਕੱਠੇ ਦੋਨੋਂ ਹਲਕਿਆਂ 60 70000 ਦੀ ਲੀਡ ਕਰਕੇ ਉਹ ਲਗਾਤਾਰ ਜਿੱਦੇ ਰਹੇ ਸਾਨੂੰ ਮਾਨ ਆਇਆ ਸਲਕੇ ਤੇ ਅੱਜ ਦਾ ਥੋੜਾ ਕੱਟ ਦੇ ਕੇ ਮੈਂ ਵਧਾਈ ਦੇਣਾ ਚਾਹੁੰਨਾ ਹੈ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਤੇ ਮੈਂ ਦੱਸਣਾ ਚਾਹੁੰਨਾ ਪੰਜਾਬ ਵਿੱਚ ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇਖਿਆ ਝਾੜੂ ਵਾਲਿਆਂ ਨੇ ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ ਡਰਾਮੇ ਕਰਕੇ ਸਰਕਾਰਾਂ ਬਣਾ ਲੀਆਂ ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਂ ਲਾ ਦਿੱਤਾ ਕਣਕ ਲਾ ਦਿੱਤੀ ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ ਪਰ ਉਹ ਕੱਲੀਆਂ ਸਰਕਾਰਾਂ ਸੀ ਜੇ ਕੰਮ ਹੋਇਆ ਜੇ ਤੁਹਾਡੀ ਸੇਵਾ ਹੋਈ ਹੈ ਤੁਹਾਡੀ ਬਾਹ ਫੜੀ ਗਈ ਹੈ ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ ਤੇ ਕੱਲੀ ਇੱਕੋ ਇੱਕ ਸ਼ਰੋਮਣੀ ਕਾਲੀ ਦਲ ਨੇ ਮੇਰੇ ਸਾਹਮਣੇ ਤੁਸੀਂ ਬੈਠੇ ਹੋ ਹੱਥ ਕੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਲ ਕਨੈਕਸ਼ਨ ਹੈ ਕਿੰਨਾ ਕੋਲੇ ਟਿਊਬਲ ਕਨੈਕਸ਼ਨ ਹੈ ਸਾਰਿਆਂ ਕੋਲੇ ਟਿਊਬਲ ਕਨੈਕਸ਼ਨ ਹੈ ਦਿੱਤੇ ਕਿਨੇ ਆ ਅਕਾਲੀ ਦਲ ਤੇ ਬਾਦਲ ਸਾਹਿਬ ਨੇ ਉਹਦੇ ਚ ਮੁਫਤ ਬਿਜਲੀ ਪਾਈ ਕਿਨੇ ਆ ਬਾਦਲ ਸਾਹਿਬ ਨੇ ਇਹਦਾ ਮਤਲਬ ਦੇਖੋ ਲੱਖ ਡੇਢ ਲੱਖ ਦੀ ਦਾ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ ਆ ਮੰਡੀਆਂ ਪੂਰੇ ਪੰਜਾਬ ਬਣਾਉਣ ਵਾਲਾ ਬਾਪੂ ਬਾਦਲ ਆ ਲੱਖ ਕਰੋੜਾਂ ਬਣਾਉਣ ਵਾਲਾ ਬਾਪੂ ਬਾਦਲ ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਦਾਲ ਬਾਦਲ ਸ਼ਗਨ ਸਕੀਮ ਪੈਨਸ਼ਨ ਐਸ ਸੀ ਭਾਈਚਾਰੇ ਨੂੰ ਧਰਮਸ਼ਾਲਾ ਐਸ ਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਸਾਰਾ ਕੁਝ ਹੀ ਕਾਲੀ ਦਲ ਤੇ ਵੱਡੇ ਪੱਲ ਸਾਫ ਕਰਦੇ ਸੀ ਉਹ ਮੁੱਖ ਮੰਤਰੀ ਸੀ ਥੋੜੇ ਮੁੱਖ ਮੰਤਰੀ ਸੀ ਉਹਨਾਂ ਚ ਦਿਲ ਚ ਦਰਦ ਸੀ ਉਹ 24 ਘੰਟੇ ਉਹਨਾਂ ਦਾ ਮਨ ਚ ਕੋਈ ਗੱਲ ਸੀ ਸੇਵਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੈਂ ਪੰਜਾਬ ਨੂੰ ਆ ਕਰਕੇ ਦੇਣਾ ਮੁੱਖ ਮੰਤਰੀ ਪਾਵੇਂ ਸਾਰਾ ਟਾਈਮ ਦੇਖ ਲਓ 20 ਸਾਲ ਰਏ ਐ 20 ਸਾਲਾਂ ਚ ਨਕਸ਼ਾ ਬਦਲ ਦਿੱਤਾ ਜਿੰਨੀਆਂ ਵੀ ਨਹਿਰਾਂ ਚ ਕਸੀਆਂ ਪੰਜਾਬ ਦੇਖਦੇ ਹੋ ਸੇਕੋ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ ਤੇ ਬਾਦਲ ਸਾਹਿਬ ਪੈਸੇ ਦਿੰਦੇ ਦੀ ਸੇਕੋ ਸਾਹਿਬ ਮਿੰਟ ਲੱਗ ਜਾਂਦੇ ਸੀ ਫਰਕ ਹੈ ਸੋਚ ਦਾ ਫਰਕ ਹੈ ਕਿਉਂ ਫਰਕ ਕਿਉਂ ਹੈ ਅਸੀਂ ਥੋਡੇ ਐ ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਆ ਝਾੜੂ ਵਾਲੇ ਦਿੱਲੀੋਂ ਆਉਂਦੇ ਉਹਨਾਂ ਨੂੰ ਲਗਾਇਆ ਥੋਡੇ ਨਾਲ ਕੇਜਰੀਵਾਲ ਨੂੰ ਦਰਦਾ ਤੁਹਾਡੇ ਪ੍ਰਤੀ ਔਰ ਕਾਂਗਰਸੀਆਂ ਨੂੰ ਦਰਦਾ ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ ਚ ਅਬਹਿ ਚੱਲ ਵੀ ਸਾਡੇ ਜਿਵੇਂ ਇਹਨਾਂ ਦੀ ਆਦਤ ਆ ਝੂਠ ਬੋਲਣ ਦੀ ਮੈਂ ਕਿਹਾ ਸਾਰਾ ਹੀ ਬਹਿਸ ਬੰਦ ਕਰ ਦਿਓ ਆਪਾ ਮੈਨੂੰ ਇੰਨਾ ਹੀ ਜਵਾਬ ਦੇ ਦਿਓ ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ ਮੈਨੂੰ ਇੱਕ ਵੀ ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ ਆ ਸਾਰੇ ਬੈਠੇ ਸੀ ਤੁਸੀਂ ਸੁਣਿਆ ਹੋਣਾ ਆ ਬੀਪੀ ਭੱਟਲ ਸੀ ਸਾਰੇ ਕਾਂਗਰਸੀ ਨੇ ਲੀਡਰਸ਼ਿਪ ਮੰਤਰੀ ਰਏ ਸਾਰੇ ਲਾਲ ਸਿੰਘ ਵੇਰਾ ਪੰਜ ਨਹੀਂ ਗਿਣਾ ਸਕੇ ਮੈਂ ਉਹਨਾਂ ਕਹੇ ਚਾਰ ਦੱਸ ਦਿਓ ਨਹੀਂ ਗਿਣਾ ਸਕੇ ਤਿੰਨ ਦੱਸ ਦਿਓ ਹੀਟ ਮੈਂ ਕਿਹਾ 21 ਦੱਸ ਦਿਓ ਤੇ ਚੰਨੀ ਕੀ ਕਹਿੰਦਾ ਸੀ ਪੈਚ ਵਾ ਖਲਾਈ ਹੈ ਤੇ ਝਾੜੂ ਵਾਲੇ ਤੇ ਉਹ ਵੀ ਨਹੀਂ ਲਾਈ ਐਨੇ ਟੋਏ ਐ ਮੈਨੂੰ ਡਰ ਲੱਗਦਾ ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ ਦਿਲ ਦੇ ਹੱਥ ਰੱਖ ਕੇ ਦੱਸੋ ਯਾਰ ਪਿਛਲੇ 10 ਸਾਲ ਚ ਕੋਈ ਕੰਮ ਹੋਇਆ ਫਿਰ ਆਪਾਂ ਗਲਤੀ ਐਡੀ ਕੋ ਕਰ ਗਏ ਅਸੀਂ ਹੱਥ ਜੋੜਦੇ ਸੀ ਉਦੋਂ ਕਹਿੰਦੇ ਸੀ ਕਿ ਆਹ ਸਾਰੇ ਝੂਠ ਬੋਲ ਰਹੇ ਐ ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ ਯਾ ਬੇਅਦਬੀ ਕਾਲੀ ਦਲ ਕਰੂਗਾ ਕਾਲੀ ਦਲ ਦੀ ਲੀਡਰਸ਼ਿਪ ਕਰੂਗੀ ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ ਹੈ ਸ਼੍ਰੋਮਣੀ ਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ ਤੇ ਲਾਇਆ ਕਿਨੇ ਆ ਝਾੜੂ ਵਾਲਿਆਂ ਤੇ ਕਾਂਗਰਸ ਨੇ ਰਲ ਕੇ ਕਿਉਂਕਿ ਉਹਨਾਂ ਨੇ ਦੇਖਿਆ ਕਿ ਕਾਲੀ ਦਲ ਦਾ ਤੂਫਾਨ ਇੰਨਾ ਤਕੜਾ ਹੈ ਹੁਣ ਰਾਜ ਇਹਨਾਂ ਦਾ ਰਹੂਗਾ ਉਹਨਾਂ ਨੇ ਸਾਜ਼ਿਸ਼ ਰਚੀ ਬੇਅਦਬੀਆਂ 2015 ਸ਼ੁਰੂ ਹੋ ਗਈਆਂ ਸਰਕਾਰ ਆਪਣੀ ਦੁੱਖ ਹੈ ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਵੀ ਕਰਾਉਣ ਦਿੱਤੀ ਸਾਰੇ ਇਕੱਠੇ ਹੋ ਗਏ ਆ ਕਾਂਗਰਸੀ ਵੀ ਕੈਪਟਨ ਵੀ ਆ ਭਲੇ ਵੀ ਦਾਦੂ ਵਾਲ ਵਰਗੇ ਮੰਡ ਵੀ ਸਾਰੇ ਸੜਕਾਂ ਤੇ ਬਹਿ ਗਏ ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ ਅਸੀਂ ਜਾਂਚ ਕਰਾਉਣੀ ਆ ਸੀਬੀਏ ਤੋਂ ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ ਸਾਨੂੰ ਮਜਬੂਰਨ ਸੀਬੀਏ ਨੂੰ ਦੇਣੀ ਪਈ ਤੇ ਅੱਜ ਤੱਕ ਔਰ ਜਾਂਚ ਜਰੂਰ ਰਹੀ ਹੈ ਦੋ ਕੇਸ ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ ਉਹਨਾਂ ਨੂੰ ਪਤਾ ਨਹੀਂ ਲੱਗਿਆ ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ 'ਚ ਹੀ ਇੱਕ ਮਲੇਰ ਕੋਟਲੇ ਕੁਰਾਨ ਸ਼ੀਰ ਦੀ ਬੇਅਦੀ ਹੋਈ ਤੁਸੀਂ ਹੈਰਾਨ ਗਏ ਹੋਗੇ ਤੁਹਾਨੂੰ ਸ਼ਾਇਦ ਪਤਾ ਨਹੀਂ ਮਲੇਰ ਕੋਟਲੇ ਕਿਹਨੂੰ ਫੜਿਆ ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਦਾ ਐਮਐਲਏ ਉਹ ਆਇਆ ਇੱਥੇ ਬੇਅਦਬੀ ਕਰਨ ਉਹਨੂੰ ਫੜ ਲਿਆ ਅਸੀਂ ਸਰਕਾਰ ਇਹਨਾਂ ਦੀ ਆ ਗਈ ਤੁਸੀਂ ਦੇਖੋ ਕਿੰਨੀ ਸੱਤ ਹੈ ਕਿੰਨੇ ਚਲਾਕ ਹੈ ਝਾੜੂ ਵਾਲੇ ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰ ਕੋਰਲੇ ਸੈਸ਼ਨ ਕੋਰਟ ਚ ਅੱਜ ਦੇ ਕੈਬਨਿਟ ਮਨਿਸਟਰ ਹਰਪਾਲ ਛੀਮਾ ਜਿਹੜਾ ਮਨ ਲਖਜ਼ਾਨਾ ਮੰਤਰੀ ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕ੍ਰਾਂਸ਼ੀ ਵੀ ਬੇਦਬੀ ਦੇ ਹਰਪਾਲ ਛੀਮਾ ਤੇ ਹਰਜੋਤ ਸਿੰਘ ਦੋਨੋਂ ਵਕੀਲ ਆ ਕੇਸ ਹੁਣੀ ਖਤਮ ਹੋਇਆ ਆ 7 ਮਹੀਨੇ ਪਹਿਲੇ ਦਸੰਬਰ ਚ ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਕਿ ਜੇ ਇਹਨੂੰ ਸਜ਼ਾ ਹੋ ਗਈ ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ ਹੈ ਜੋ ਬੀਜਾ ਤੋਂ ਨੇ ਐਮਐਲਏ ਕੀ ਇੱਥੇ ਚਾਰ ਪਣਾਊਗਾ ਫਿਰ ਇਹਨਾਂ ਨੇ ਕੇਜਰੀਵਾਲ ਨੇ ਆ ਪਹਿਲੀ ਦਸੰਬਰ 2024 ਮਤਲਬ ਤਕਰੀਬਨ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਉਹਨੂੰ ਨਰੇਸ਼ ਯਾਦਵੋ ਐਮਐਲਏ ਐ ਉਹਨੂੰ ਸਜ਼ਾ ਦੇ ਦਿੱਤੀ ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਐ ਇਹਨਾਂ ਨੇ ਕੀ ਕੀਤਾ? ਇਹ ਕੇਦਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ ਉਹ ਬੰਦੇ ਤੋਂ ਕੇਸ ਵਾਪਸ ਕਰਾਓ। ਤੁਸੀਂ ਦੇਖੋ ਕੇਸ ਵੈਸ ਹੋ ਗਈ, ਖਤਮ ਹੋ ਗਿਆ। 1 ਮਹੀਨਾ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ। ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਵਾਦੀ ਕਿ ਜੀ ਮੈਂ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹਣਾ ਹੈ। ਅਬੇ ਅਬੀ ਵਾਲੀ ਪਰ ਜੱਜ ਬੜਾ ਦਲੇਰ ਸੀ ਕਹਿੰਦਾ ਜੋ ਮਰਜ਼ੀ ਕਰ ਲਓ ਮੈਂ ਤਾਂ ਨਹੀਂ ਕਰਦਾ ਹੁਣ ਵਾਪਸ ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਸਰਕਾਰ ਦੇ ਡੀਸੀ ਨੇ ਤਰਖਾਹ ਦਿੱਤੀ ਹੈ ਡੀਏ ਨੂੰ ਨਿੱਕੇ ਦਿੱਤਾ ਹੈ ਕਿ ਆ ਕੇਸ ਵਾਪਸ ਕੀਤਾ ਜਾਏ ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿਨਾ ਕਿਉਂਕਿ ਇੱਡੇ ਸਬੂਤ ਹੈ ਆ ਝਾੜੂ ਵਾਲੇ ਡਰਦੇ ਸੀ ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣਾ ਕੌਣ ਸੀ ਨਹੀਂ ਆ ਝਾੜੂ ਵਾਲ ਕੇਜਰੀਵਾਲ ਪੰਜਾਬ ਚ ਝਾੜੂ ਵਾਲੇ ਆਏ 2014 ਚ ਤੇ ਹੁਣ ਲਗਾਤਾਰ ਦੇਖੋ ਬੇਅਦਬੀਆਂ ਨਹੀਂ ਜਦੋਂ ਦਾ ਸ਼ੁਰੂ ਹੋਏ ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਜਲਾ ਰਹੇ ਹੋ ਆਪਣੀ ਸਰਕਾਰ ਕੇਜਰੀਵਾਲ ਮੁੱਖ ਮੰਤਰੀ ਹੈ ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ ਸੋਸੋਡਿਆ ਤੇ ਜੈਨ ਗੋਵਰ ਮੰਤਰੀ ਉਹਨਾਂ ਦੇ ਸੀ ਉਹਨਾਂ ਨੂੰ ਇੱਥੇ ਕੋਠੀ ਲੈ ਦੇ ਜੀ मिनिस्टर ਦੇ ਘਰ ਦੇ ਨਾਲ ਚਾਰ ਮਹਿਕਮੇ ਸੁਜੋਡੀਆਂ ਕੋਲੇ ਐ ਤੇ ਚਾਰ ਮਹਿਕਮੇ ਜੈਨ ਕੋਲੇ ਐ ਉਹ ਮੀਟਿੰਗਾਂ ਲੈਂਦੇ ਐ ਉਹ ਫੈਸਲੇ ਕਰਦੇ ਐ ਤੇ ਹਰ ਮinistr ਦੇ ਨਾਲ ਇੱਕ ਬੰਦਾ ਦਿੱਲੀੋਂ ਆ ਗਿਆ ਉਹ ਫੈਸਲੇ ਕਰਦੇ ਐ ਯਾਰ ਆਪਣਾ ਇੰਨੇ ਕੇ ਇਹ ਜੀ ਹਲਕ ਬਣ ਗਈ ਆਪਣੀ ਆਪਣੀ ਸਰਕਾਰ ਆਪ ਆਪਣੇ ਪੰਜਾਬ ਚ ਆਪਣੀ ਸਰਕਾਰ ਹੀ ਨਹੀਂ ਐ ਲੋਕਾਂ ਦੀ ਸਰਕਾਰ ਨਹੀਂ ਐ ਫੈਸਲੇ ਕੀ ਕਰਦੇ ਐ ਪੈਸਾ ਇਕੱਠਾ ਕਰਨਾ ਹੁਣ ਇਹਨਾਂ ਨੂੰ ਪਤਾ ਐ ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪਾਣੀ ਕਹਿੰਦੇ ਪੈਸੇ ਇਕੱਠੇ ਕਰ ਲੋ ਲੁੱਟੋ ਲੱਗ ਜਾਓ ਹੁਣ ਇਹ ਨਮਾਜ਼ ਪੰਗਾ ਸ਼ੁਰੂ ਕਰਤਾ 40 ਹਜ਼ਾਰ ਏਕੜ ਜ਼ਮੀਨ ਕਹਿੰਦੇ ਅਸੀਂ ਕਿਸਾਨਾਂ ਦੀ ਲੈਣੀ ਹੈ ਯਾਰ ਕਿਸ ਵਾਸਤੇ ਲੈਣੀ ਹੈ 40 ਹਜ਼ਾਰ ਏਕੜ ਕਿਉਂਕਿ ਦਿੱਲੀ ਦੇ ਬਿੰਡਰਾਂ ਨਾਲ ਗੱਲ ਹੋ ਗਈ ਕਿ ਤੁਸੀਂ ਸਾਨੂੰ ਅਲਾਟ ਕਰਦੇ ਹੋ وہ بعد تو ساتوں کروڑا روپئے لے لو تو کسان دی جمین اسی لے لیں گے آ تو حالات کالی دل نے فیصلہ ہے کالی دل کچھ بھی کرنا پہے میں تم گرنٹی دینا جمین نہیں جان دے مانگے تھوڑی کسے کسی میں پھر تو بیدگی بےدبی چھوڑا ہے ਦੇਖੋ ਬੇਅਦਬੀ ਤੇ ਸਿਆਸਤ ਕੀਤੀ ਸਾਰਿਆਂ ਨੇ ਆ ਜਿੰਨੇ ਕਾਂਗਰਸ ਹੈ ਜਿੰਨੇ ਮੰਡ ਹੈ ਜਿੰਨੇ ਦਾदू ਵਾਲੇ ਜਿੰਨੇ ਆਪਣੇ ਵਿਰੋਧੀ ਹੈ ਉਹਨਾਂ ਦਾ ਮਤਲਬ ਸੀ ਕਿ ਬਾਰ-ਬਾਰ ਹੁਣ ਜਿਹੜਾ ਤੁਸੀਂ ਦੇਖ ਲਓ 5-6 ਦਿਨ ਪਹਿਲੇ ਅਸੈਂਬਲੀ 'ਚ ਝਾੜੂ ਵਾਲੇ ਲਿਆ ਬੇਦਬੀ ਦਾ ਬਿੱਲ ਯਾ ਸਾਢੇ 3 ਸਾਲ ਤਾਂ ਤੁਸੀਂ ਸੋਚਿਆ ਨਹੀਂ ਤੇ ਬਿੱਲ 'ਚ ਕੀ ਲਿਖਿਆ ਕਿ ਜਿਹੜਾ ਮਦਦ ਕਰੂਗਾ ਬੇਅਦਬੀ ਕਰਨ ਵਾਲੇ ਦੀ ਉਹਨੂੰ ਵੀ ਸਜ਼ਾ ਇਹਦਾ ਮਤਲਬ ਕੇਜਰੀਵਾਲ ਤੇ ਪਹਿਲੇ ਪਰਚਾ ਹੋਣਾ ਚਾਹੀਦਾ ਕਿਉਂਕਿ ਪਿਛਲੀ ਬੇਅਦਬੀ ਕੁਰਾਨ ਸ਼ਰੀਫ ਦੀ ਉਹਨੇ ਕਰਾਈ ਸੀ ਆਖ ਦੇਖੋ ਕਾਂਗਰਸੀਆਂ ਦੇ ਬਿਆਨ ਹੁਣ ਜਦੋਂ ਦਿਲ ਚ ਨਾ ਖੋਟ ਹੋਏ ਸਾਹਮਣੇ ਆ ਜਾਂਦੀਆਂ ਚੀਜ਼ਾਂ ਪ੍ਰਗਟ ਸਿੰਘ ਨੇ ਹੁਣੇ ਅਸੈਂਬਲੀ 'ਚ ਕੀ ਕਿਹਾ ਕਿ ਅੱਜ ਮੈਂ ਸੱਚ ਬੋਲਣਾ ਚਾਹੁੰਦਾ ਸਾਡੀ ਸਰਕਾਰ ਦੇ ਡਰਾਨ ਅਸੀਂ ਦੋਸ਼ਿਆਂ ਨੂੰ ਫੰਗਦੇ ਨਹੀਂ ਲੱਗੇ ਸੀ ਅਸੀਂ ਤਾਂ ਸਿਆਸਤ ਕਰਨ ਤੇ ਲੱਗੇ ਸੀ ਕਾਲੀਆਂ ਨੂੰ ਰਗੜੋ ਬਦਨਾਮ ਕਰੋ ਪ੍ਰਗਟ ਸਿੰਘ ਨੇ ਅਸੈਂਬਲੀ ਚ ਕਿਹਾ ਸੁਖੀ ਰੰਦਾਵੇਂ ਨੇ ਆਪ ਬਿਆਨ ਦਿੱਤਾ ਤੇ ਟੀਵੀ ਤੇ ਗਿਆ ਕਿ ਮੈਂ ਐਸਆਈਟੀ ਦੀ ਮੀਟਿੰਗਾਂ 'ਚ ਮੈਂ ਆਪ ਜਾਣਦਾ ਸੀ ਜਿੱਥੇ ਕਮੇਟੀ ਬਣਾਈ ਸੀ ਸਾਡਾ ਮਤਲਬ ਦੋਸ਼ੀ ਫੜਨਾ ਨਹੀਂ ਸੀ ਸਾਡਾ ਮਤਲਬ ਸੀ ਕਾਲੀ ਦਲ ਨੂੰ ਬਦਨਾਮ ਕਰਨਾ ਦੇਖੋ ਥੋਡੀ ਪਾਰਟੀ ਐ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਆ ਕੁਸ਼ਬੀਰ ਸਿੰਘ ਬਾਦਲ ਦੀ ਪਾਰਟੀ ਨਹੀਂ ਥੋਡੀ ਐ ਤੁਹਾਡੇ ਬਜ਼ੁਰਗਾਂ ਨੇ ਆ ਪਾਰਟੀ ਨੂੰ ਖੜਾ ਕੀਤਾ ਹੈ ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਆ ਪਾਰਟੀ ਖੜੀ ਕੀਤੀ ਹੈ ਕੁਰਬਾਨੀਆਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਭਾਵੇਂ ਆਜ਼ਾਦੀ ਤੋਂ ਪਹਿਲੇ ਭਾਵੇਂ ਆਜ਼ਾਦੀ ਤੋਂ ਬਾਅਦ ਜੇ ਕਿਸਾਨ ਦੀ ਗੱਲ ਆਈ ਗਰੀਬ ਦੀ ਗੱਲ ਆਈ ਮਜ਼ਦੂਰ ਦੀ ਗੱਲ ਆਈ ਪੰਜਾਬ ਦੀ ਗੱਲ ਆਈ ਖਾਲਸਾ ਪੰਥ ਦੀ ਕੋਈ ਗੱਲ ਆਈ ਅੱਗੇ ਹੋ ਕੇ ਇਕੱਲੀ ਗੱਲ ਖੜਾ ਰਿਹਾ ਹੈ ਪਰ ਅੱਜ ਕਮਜ਼ੋਰ ਕਰਤਾ ਇਨਾ ਇਨਾ ਬੰਦਿਆਂ ਨੇ ਕਹਿਨ ਤੇ ਤੇ ਹੋਇਆ ਕੀ ਹੁਣ ਤੁਸੀਂ ਕਮਜ਼ੋਰ ਆਪਣੀ ਫੌਜ ਕਰਤੀ ਤੇ ਅੱਜ ਤੁਹਾਡੇ ਧਰਮ ਤੇ ਹਮਲਾ ਹੋਣ ਲੱਗ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਜਿਹੜੀ ਹਿੰਮਤ ਨਹੀਂ ਦੀ ਕਿਸੇ ਦੀ ਤੋਂ ਹੱਥ ਲਾਉਂਦੀ ਉਹ ਵੀ ਤੋੜ ਦਿੱਤਾ ਤੱਕ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਪਟਨਾ ਸਾਹਿਬ ਤੱਕ ਸਾਥੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਰ ਲਿਆ ਤੇ ਹੁਣ ਐ ਜੀਪੀਸੀ ਨੇ ਕਰਨ ਲੱਗੇ ਸੀ ਆ ਦੋ ਵਰ ਮੈਂ ਕਿਹਾ ਬਹਾਦਰ ਮੈਂਬਰ ਬੈਠੇ ਇੱਥੇ ਲਾਲ ਚੰਦ ਨੇ ਅਸੀਂ ਕਿ ਤੁਸੀਂ ਆ ਜਾਓ ਸਾਡੇ ਨਾਲ ਪਰ ਡਟ ਕੇ ਖੜੇ ਰਹੇ ਇੱਥੋਂ ਤੱਕ ਆ ਗਏ ਤੁਹਾਡੇ ਕੋਲੇ ਜੇ ਹਲੇ ਵੀ ਆਪਣੀ ਫੌਜ ਉਮੀ ਤਗੜਾ ਕੀਤਾ ਫਿਰ ਪਾਣੀ ਉੱਤੋਂ ਦੀ ਟਪ ਜੂ ਤੇ ਆਪਣਾ ਕੋਈ ਬਚਣਾ ਨਹੀਂ ਆਪਣਾ ਪੰਜਾਬ ਹੈ ਆਪਣਾ ਪੰਜਾਬ ਹੈ ਰਹਿਣਾ ਇੱਥੇ ਹੈ ਹੁਣ ਤਾਂ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਨੇ ਵੀ ਕਹਿਦਾ ਸੀ ਕਿਸੇ ਨੂੰ ਬਾਹਰੋਂ ਲੈਣਾ ਨਹੀਂ ਕਿੱਥੇ ਜਾਣਗੇ ਤੁਹਾਡੇ ਬੱਚੇ ਇੱਥੇ ਹੀ ਜੇ ਤਰੱਕੀ ਹੋਊਗੀ ਇੱਥੇ ਪੰਜਾਬ 'ਚ ਤਾਂ ਹੀ ਆਪਣੇ ਬੱਚੇ ਇੱਥੇ ਖੁਸ਼ ਰਹਿਣਗੇ ਤਾਂ ਹੀ ਕੋਈ ਤਰੱਕੀ ਹੋਊਗੀ ਤੇ ਤਰੱਕੀ ਕਰਾਉਣ ਵਾਲਾ ਇੱਕੋ ਇੱਕ ਹੈ ਸ਼੍ਰੋਮਣੀ ਅਕਾਲੀ ਦਲ ਤਜਰਬੇ ਕਰਨੇ ਆਪਾਂ ਦੇਖ ਲੈ ਬਦਲਾ ਦੇਖ ਲੈ ਕਾਂਗਰਸੀ ਨੂੰ ਹੁਣ ਕਿੰਨੇ ਤਜਰਬੇ ਕਰਾਂਗੇ ਹੁਣ ਫਿਰ ਤੋ ਆਉਣਗੇ ਤੁਹਾਡੇ ਕੋਲੇ ਕਾਂਗਰਸੀ ਕਹਿਣਗੇ ਆ ਦੇਵਾਂਗੇ ਆ ਦੇਵਾਂਗੇ ਆ ਦੇਵਾਂਗੇ ਡੱਕਾ ਨਹੀਂ ਦੇਣਾ ਕਿਉਂਕਿ ਪਹਿਲਾ 50 ਸਾਲ ਦਾ ਇਤਿਹਾਸ ਦੇਖ ਲਓ ਹੁਣ ਝਾੜੂ ਵਾਲੇ ਵੀ ਕਹਿਣਗੇ ਕੋਈ ਨਾ ਕੋਈ ਡਰਾਮਾ ਕਰਾਂਗੇ ਜਾਂ ਕਿਸੇ ਹੋਰ ਆਪਣੇ ਬੰਦੇ ਨੂੰ ਜਿਵੇਂ ਤੁਸੀਂ ਦੇਖਿਆ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਤੁਸ਼ਾ ਛੜਦਾ ਸੀ ਆਪਾਂ ਇੱਕਦਮ ਹੀ ਬਿਗੈਰ ਸੋਚੇ ਸਮਝੇ ਦੇਖੇ ਠੰਡਾ ਚੱਕ ਲੈਣੇ ਆ ਤੇ ਬਾਅਦ ਪਛਤਾਉਣੇ ਰਹੇ ਅੱਜ ਹਾਲਾਤ ਆ ਬਣ ਗਈ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰ ਰਾਜ ਕਰੀ ਜਾਂਦੇ ਫਰੋਕੀਆਂ ਲਈ ਜਾਂਦੇ ਆ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਲੁਧਿਆਣੇ ਗਿਆ ਵੱਡੇ ਵੱਡੇ ਕਾਰਖਾਨੇ ਵਾਲਿਆਂ ਨੂੰ ਮਿਲਿਆ ਮੈਨੂੰ ਕਹਿੰਦੇ ਅਸੀਂ ਤਾਂ ਜੀ ਯੂਪੀ ਚੱਲੇ ਆ ਉੱਥੇ ਕਾਰਖਾਨਾ ਲਾ ਰਹੇ ਮੈਂ ਕਿਹਾ ਕਿਉਂ ਕਹਿੰਦੇ ਕੀ ਕਰੀਏ ਇੱਕ ਪਾਸੇ ਤਾਂ ਗੈਂਗਸਟਰ ਆ ਸਾ ਤੋਂ ਫਰौती ਲੈਂਦੇ ਐ ਦੂਜੇ ਪਾਸੇ ਕੇਜਰੀ ਵਾਲਾ ਦੋਚ ਬਲਾੜੰਦਾ ਕਿ ਮੈਨੂੰ 4 ਕਰੋੜ ਉਹ ਪਾਰਟੀ ਵਾਸਤੇ ਮੈਨੂੰ 5 ਕਰੋੜ ਦੇ ਉਹ ਅਸੀਂ ਕੀ ਨਾ ਦੇਵਾਂਗੇ ਜੇ ਇੱਕ ਆਪਣੀ ਇੰਡਸਟਰੀ ਚੱਲੀ ਗਈ ਇੱਥੋਂ ਵਪਾਰੀ ਚਲੇ ਗਏ ਕਿਸਾਨਾਂ ਦਾ ਬੁਰਾ ਹਾਲ ਹੋ ਗਿਆ ਤੇ ਫਿਰ ਹੋਊਗਾ ਕੀ ਤੇ ਹਲੇ ਤਾਂ ਥੋੜੀ ਮੈਂ ਬਿਜਲੀ ਪੂਰੀ ਕਰਕੇ ਗਿਆ ਸੀ ਹੁਣ ਫਿਰ ਤੋਂ ਕੱਟ ਲੱਗਣ ਲੱਗੇ ਕਿਉਂ ਲੱਗਣ ਲੱਗੇ ਕੀ 10 ਸਾਲ ਹੋ ਗਏ ਇੱਕ ਵੀ ਨਵਾਂ ਪਲਾਂਟ ਨਹੀਂ ਲਾਇਆ ਇਹਨਾਂ ਨੇ ਮੰਗ ਵੱਧ ਗਈ ਹੈ ਜਿਹਦੇ ਘਰੇ ਕੂਲਰ ਹੁੰਦਾ ਸੀ ਏਸੀ ਲਾ ਲੇ ਏਸੀ ਆਲੇ ਨੇ ਦੋ ਲਾ ਲੇ ਬਿਜਲੀ ਦੀ ਮੰਗ ਆ ਤਾਂ ਚੰਗਾ ਸੀ ਮੈਂ ਉਦੋਂ ਇੰਨੀ ਵੱਧ ਕਰ ਗਿਆ ਸੀ 10 ਸਾਲ ਪਾ ਦੇ ਤੁਹਾਡੇ ਜੇ ਫਿਰ ਤੋਂ ਆਪਾਂ ਗਲਤੀ ਕਰ ਗਏ ਆ ਆ ਗਏ ਫਿਰ ਤਾਂ ਰਾਤ ਨੂੰ ਮੱਛਰ ਵੱਢਿਆ ਕਰਨਗੇ ਤੁਹਾਨੂੰ ਤੁਸੀਂ ਗੱਲ ਦੇਖੋ ਮੈਂ ਕਹਿੰਦਾ ਤੁਸੀਂ ਮੇਰਾ ਪਿਛਲੇ 10 15 20 ਸਾਲ ਦਾ ਮੇਰਾ ਇਤਿਹਾਸ ਦੇਖੋ ਜੋ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਜੋ ਜੋ ਵੀ ਲੇਖ ਲਓ ਸਾਰੇ ਮੈਂ ਕਿਹਾ ਸੀ ਬਿਜਲੀ ਆਪੋਂ ਆਮ ਕਰ ਦੂੰਗਾ ਕਹਿੰਦੇ ਸੀ ਉਹ ਤਾਂ ਰੋਕੀ ਕਿਵੇਂ ਹੋ ਸਕਦੀ ਹੈ ਐ ਮਿੰਟਾਂ 'ਚ ਕਰਤੀ ਨਾ ਥਰਮਲ ਪਲਾਂਟ ਲਾ ਕੇ ਮੈਂ ਕਿਹਾ ਸੀ ਸਾਰੇ ਜ਼ਿਲ੍ਹਿਆਂ ਨੂੰ ਚੰਡੀਗੜ੍ਹ ਨਾਲ 4 6 ਲੈਂਦੀਆਂ ਸੜਕਾਂ ਨਹੀਂ ਬਣਾਵਾਂਗੇ ਭਾਵੇਂ ਬੰਬ ਖਿੜ ਦਿਓ ਆ ਸੜਕਾਂ ਬਣੀਆਂ ਕਿ ਨਹੀਂ ਹੁਣ ਤੁਸੀਂ ਜੇਰੇ ਤੋਂ ਜਿਹਦੇ ਤੋਂ ਅਮਰਸੱਭ ਜਾਨਦੇ ਅਮਰਸੱਭ ਭਿੰਡੇ ਜਾਨਦੇ ਹੋ ਨਜ਼ਾਰਾ ਹੁੰਦਾ ਕਿ ਨਹੀਂ 에어ਪੋਰਟ ਪੰਗਾ ਤੇ ਤੁਹਾਡੇ ਪਿੰਡਾਂ ਚ ਜਿੰਨੀਆਂ ਵੀ ਗਲੀਆਂ ਨਾਲੀਆਂ ਕੁਛ ਵੀ ਬਣਿਆ ਜੁਨੇਜੀ ਦੇ ਸ਼ਹਿਰ ਜਾਂ ਕਿਤੇ ਵੀ ਕੋਈ ਡਿਵੈਲਪਮੈਂਟ ਹੋਈ ਹੈ ਉਹ ਉਦੋਂ ਹੀ ਹੋਈ ਹੈ ਜਦੋਂ ਤੁਹਾਡਾ ਰਾਜ ਸੀ ਤੁਹਾਡੀ ਖੇਤਰੀ ਪਾਰਟੀ ਦਾ ਰਾਜ ਸੀ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ 1.5 ਸਾਲ ਰਹਿ ਗਿਆ ਦੇਖੋ ਜੇ ਆਪਾਂ ਇਕੱਠੇ ਨਾ ਹੋਏ ਇਕ ਮੁਟਣਾ ਹੋਏ ਆਪਾਂ ਪੰਜਾਬ ਨੂੰ ਨਾ ਬਚਾਇਆ ਸਾਡੇ ਤੇ ਜਿੰਮੇਵਾਰੀ ਹੈ ਆਪਣੇ ਬਜ਼ੁਰਗ ਬੈਠੇ ਆ ਨੌਜਵਾਨ ਬੈਠੇ ਆ ਥੋੜੇ ਤੇ ਜਿੰਮੇਵਾਰੀ ਆ ਹੁਣ ਪੰਜਾਬ ਬਚਾਉਣ ਨੂੰ ਮੈਂ ਇਕੱਲਾ ਨਹੀਂ ਕਰ ਸਕਦਾ ਤੁਸੀਂ ਸਾਥ ਦੇ ਦਿਓ ਆ ਦਿੱਲੀ ਵਾਲਾ ਨੂੰ ਭਜਾਓ ਇੱਥੋਂ ਇਹਨਾਂ ਨੂੰ ਬਾਡੇ ਟਵਾਈਏ ਤਾਂ ਹੀ ਪੰਜਾਬ ਬਚੂਗਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕੀ ਹੀਰੋ ਪਰਿਵਾਰ ਸਰ ਹਰਕਰਨ ਸਿੰਘ ਹੀਰੋ ਜੀ ਜਿਨ੍ਹਾਂ ਨੇ ਆਪਣੀ ਸਿਆਸੀ ਜੀਵਨ ਕਾਲੀਦਲ ਤੋਂ ਸ਼ੁਰੂ ਕੀਤਾ ਸੀ 1980 ਵਿੱਚ ਹੀ ਮੰਨ ਲਾ MLA ਇਥੋਂ 1980 ਕੱਤਰ ਤੋਂ ਸ਼ੁਰੂ ਕੀਤਾ ਸੀ ਕੱਤਰ ਤੋਂ ਜੁੜੂ ਕੀਤਾ ਸੀ 80 ਦੇ ਇਥੋਂ MLA ਬਣੇ ਉਹਦੇ ਬਾਅਦ ਕਾਂਗਰਸ ਗਏ ਉੱਥੇ ਉੱਥੇ ਵੀ ਟੌਪ ਵਰਕਿੰਗ ਪ੍ਰਧਾਨ ਰਹੇ ਅੱਜ ਸਹੀ ਮੈਨ ਤੇ ਘਰ ਵਾਪਸੀ ਹੈ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਨਾ ਉਹਨਾਂ ਦੇ ਬੇਟੇ ਹਰਪ੍ਰੀਤ ਜੀ ਨੂੰ ਇੱਕ ਬਹੁਤ ਵੱਡੀ ਸ਼ਖਸੀਅਤ ਸਾਡੀ ਪਾਰਟੀ ਚ ਆਈ ਹੈ ਤਾਕਤ ਬਣਦੀ ਸਾਡੀ ਤੋ ਆਸ ਕਰਕੇ ਮੈਂ ਉਹਨਾਂ ਨੂੰ ਪਾਰਟੀ ਚੋਂ ਤੇ ਮੈਂ ਜੀ ਆਇਆਂ ਕਹਿੰਨਾ ਤੇ ਵਿਸ਼ਵਾਸ ਦੋਣਾ ਕਿ ਉਹਨਾਂ ਦੇ ਸਾਰੇ ਨੂੰ ਸਾਥੀਆਂ ਨੂੰ ਪਰਿਵਾਰ ਮੰਗੂ ਰੱਖਾਂਗੇ ਤੇ ਮੈਂ ਅੱਜ ਕਹਿਣਾ ਵੀ ਜੁਣਾ ਅੱਜ ਦੇ ਬਾਅਦ ਹਰਪ੍ਰੀਤ ਜੀ ਦੇ ਹਲਕੀ ਜਿਮਵਰੀ ਤੁਸੀਂ ਸੰਭਾਲੋ ਪਰ ਮੈਂ ਸੇਕੋ ਸਾਹਿਬ ਨੂੰ ਕਹਿਣਾ ਚਾਹਣਾ ਸੇਕੋ ਸਾਹਿਬ ਆ ਮੇਰੇ ਦੇਖੋ ਸੇਕੋ ਸਾਹਿਬ ਮੇਰੇ ਪਿਤਾ ਜੀ ਦੇ ਐਜੇ ਸਾਥੀ ਓਏ ਮਰਜੀ ਤੂਫਾਨ ਆਇਆ ਬਾਦਲ ਸਾਹਿਬ ਨੂੰ ਅੱਗੇ ਢਾਲ ਬਣ ਜਾਂਦੇ ਸੀ ਮੇਰੇ ਨਾਲ ਵੀ ਓਵੇਂ ਮੈਂ ਤਾਂ ਨਾਲ ਬੱਚਿਆਂ ਵਰਗਾ ਅਕਾਲੀ ਦੇ ਨਾਲ ਅੱਜ ਟਕੜਾ ਐ ਐਜੇ ਲੋਕਾਂ ਕਰਾ ਆ ਜਿਹੜੇ ਬੈਠੇ ਆ ਜਿਹੜੇ ਜਿਨ੍ਹਾਂ ਨੇ ਪ੍ਰਵਾਹ ਨਹੀਂ ਕੀਤੀ ਜੇ ਨਾ ਜਾਨ ਦੀ ਪਰਵਾਹ ਨਹੀਂ ਕੀਤੀ ਜਾਨ ਦੀ ਪਰਵਾਹ ਨਹੀਂ ਕੀਤੀ ਲੜਾਈ ਲੜੀ ਦਿਨ ਹੋਏ ਰਾਤ ਹੋਏ ਉਹ ਹੀ ਸਪਿਰਿਟ ਆਪਣੇ ਬਜ਼ੁਰਗਾਂ ਲਈ ਜਿਹੜੀ ਸਪਿਰਿਟ ਹੈ ਨਾ ਜਿਹੜੇ ਤੁਹਾਡੇ ਬਜ਼ੁਰਗਾਂ 'ਚ ਕਾਲੀਗਲ ਦਾ ਪ੍ਰਤੀ ਪੰਥ ਪ੍ਰਤੀ ਸਪਿਰਿਟ ਸੀ ਉਹ ਸਪਿਰਿਟ ਵਾਪਸ ਲੈ ਕੇ ਆਓ ਉਦੋਂ ਜੇ ਤੁਹਾਡੇ ਬਜ਼ੁਰਗਾਂ ਨੂੰ ਇੱਕ ਵੀ ਆਦੇਸ਼ ਕਾਲੀਗਲ ਦਾ ਪ੍ਰਧਾਨ ਦਾ ਆਉਂਦਾ ਕਿ ਅੱਜ ਮੋਰਚਾ ਲਾਉਣਾ ਹੈ ਸਾਰੇ ਘਰ ਛੱਡ ਕੇ ਪਹੁੰਚ ਜਾਂਦੇ ਸੀ ਅੱਜ ਅਜੇ ਤੇ ਧਰਨਾ ਦੇਣਾ ਹੈ ਸਾਰਾ ਕੰਮ ਛੱਡ ਕੇ ਘਰ ਦਾ ਉੱਥੇ ਪਹੁੰਚ ਜਾਂਦੇ ਸੀ ਜੇ ਕਿ ਕਾਲੀਦਲ ਦਾ ਪ੍ਰਧਾਨ ਕਹਿੰਦੇ ਕਿ 5 ਸਾਲ ਜੇਲ੍ਹ ਜਾਣਾ ਪੈਣਾ ਐ ਭਗੜੇ ਪਾ ਕੇ ਜੈਲਾਂ ਜਾਂਦੇ ਸੀ ਉਹ ਸਪਿਰਿਟ ਵਾਪਸ ਲਿਆਓ ਜੇ ਪੰਜਾਬ ਨੂੰ ਬਚਾਉਣਾ ਹੈ ਮੈਨੂੰ ਤੁਹਾਡੇ ਤੇ ਬੜੀ ਆਸ ਹੈ ਤੁਹਾਡੇ ਕਿਉਂਕਿ ਆਹ ਅਜੇ ਹਲਕੇ ਅਜੇ ਹਲਕੇ ਐ ਜਿਹੜੀ ਅਗਲੀ ਸਰਕਾਰ ਜਦੋਂ ਰਿਜ਼ਲਟ ਆਏ ਤੇ ਇੱਥੇ ਵੀ 30 35 35 ਹਜ਼ਾਰ ਦੀ ਲੀਡ ਆਏ ਜਿਵੇਂ ਜ਼ੋਰਾ ਸਿੰਘ ਮਾਨ ਦੇ ਸਮੇਂ ਤੁਸੀਂ ਇੱਥੇ ਲਿਆਉਂਦੇ ਹੁੰਦੇ ਸੀ ਤੋ ਜੀਰੇ ਵਾਲਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਐਡਾ ਭਾਰੀ ਕੱਟ ਕੀਤਾ ਹਰਜੀਜੀ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਸਮੂਚੀ ਟੀਮ ਐਜੀਪੀਸੀ ਮੈਂਬਰ ਬੈਠੇ ਸਾਰੇ ਇੱਥੇ ਲੀਡਰਸ਼ਿਪ ਜਿਲ੍ਹੇ ਦੀ ਪ੍ਰਧਾਨ ਬੈਠੇ ਸਾਰੇ ਸੇਕੋ ਸਾਥ ਤੁਸੀਂ ਤਰੋਪੁਰ ਮੈਨੂੰ ਪਤਾ ਤੁਹਾਡੇ ਦਿਲ ਚ ਤੇ ਓਵਰਆਲ ਸਾਰੇ ਤੁਸੀਂ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਹੋ

ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਨੇ ਸਰੋਪਾ ਪਾ ਕੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕਰ ਲਿਆ ਹਰਪ੍ਰੀਤ ਸਿੰਘ ਹੀਰੋ ਨੂੰ